ਲੋ ਵੀ ਦੋਸਤੋ, ਆਮਣੇ ਬੀਜਣ ਲੱਗੇ ਆ ਇੱਥੇ ਖਾਸ ਖਾਸ।
ਮੈਂ ਤੁਲਸੀ ਦੇ ਬੀਜ ਆ, ਕਿੱਡਾ ਝੂਠਾ ਵਾ।
ਤੁਲਸੀ ਬੀਜਣ ਲੱਗੇ ਆ।
ਤੁਲਸੀ ਦੇ ਬੀਜ ਆ। ਹਾਂ, ਕਿਹੋ ਜਿਹੀਆਂ ਗੱਲਾਂ ਕਰਦਾ ਵਾ।
ਚੱਲ ਬਸ ਕਰ ਜਾ, ਰੰਬੀ ਨਾ ਤੋੜਦੀ, ਡੇਢ ਸੌ ਦੀ ਆਈ ਹੈ।
ਦਸ ਰੁਪਈਏ ਦੀ ਰੰਬੀ ਆ ਜਿੱਦਰੇ ਸਾਈਕਲ ਵਾਲੀ।
ਦਸ ਰੁਪਈਏ ਦਾ ਮੁੱਠਾ ਨਹੀਂ ਦਿੰਦਾ ਇਹਦਾ ਤੈਨੂੰ ਕੋਈ, ਤੂੰ ਰੰਬੀ ਕਹਿੰਦੀ ਹੈ।
ਅੱਛਾ, ਕਿਆ ਠੀਕ ਹੈ, ਚੰਗਾ, ਬਾਏ ਬਾਏ।
ਹੈਂ?
ਅੱਜ ਇਹਨੇ ਤੈਨੂੰ ਮੈਨੂੰ ਲੱਗਦਾ ਤੇਰੀ ਗੋਭੀ ਹੋਣੀ ਤੇ ਲੋਕਾਂ ਨੇ ਖਾ ਖਾ ਕੇ ਪੁਰਾਣੀ ਕਰ ਦੇਣੀ, ਪੰਜ ਰੁਪਏ ਕਿਲੋ ਹੋ ਜਾਣੀ।
ਗੋਭੀ ਦੇ ਫੁੱਲ ਤਾਂ ਵੇਖ ਕਿੰਨੇ ਕਿੰਨੇ ਵਧੀਆ ਤੇ ਲੈ
ਵੱਡੇ ਹੀ ਹੋਈ ਜਾਂਦੇ ਵਿੱਚੋਂ ਨਿੱਕ, ਉਹ ਤਾਂ ਬਣਦੇ ਨੀ।
ਤਰੇਲ ਹੀ ਖਾ ਗਈ ਇਹਨਾਂ ਨੂੰ।
ਡੰਗਲ ਡੰਡਲ ਡੰਗਲ ਬਣਦੇ ਨੀ।
ਮੇਥੇ ਵੇਖ ਮੇਰੇ ਮਰੇ ਹੀ ਪਏ ਵਿਚਾਰੇ,
ਆਹੋ, ਇਹ ਹੋਈ ਨੀ ਐਤਕੀ।
ਤੇਰੇ ਤੇ ਗਏ ਮੇਥੇ ਜਮਾ।
ਅੱਛਾ, ਕਰੜੀ ਸੀ ਥਾਂ ਪੋਲੀ ਨਹੀਂ ਕੀਤੀ ਚੰਗੀ ਤਰ੍ਹਾਂ। ਇਹ ਮੈਂ ਬਣਾਈ ਸੀਗੀ ਜਿੰਨੀ ਕੁ ਮੇਰੇ ਤੋਂ ਬਣੀ।
ਆਹ ਕਿਉਂ ਟੇਢਾ ਜਿਹਾ ਹੋਇਆ ਪਿਆ ਸਾਗ ਜਿਹਾ, ਕੋਈ ਚੀਜ਼ ਲੰਘੀ ਇਥੋਂ ਦੀ?
ਕੀ ਇਹਦੇ? ਨਹੀਂ ਨਹੀਂ, ਹੁਣ ਹੋਈ ਚਾਰ ਫਿਰ ਵੱਜ ਗਏ ਹੁਣ।
ਆ ਇਹਦੇ ਅੰਗੂਰਾਂ ਦੇ ਵੇਲ ਵੇਖ ਲਓ ਦੋਸਤੋ, ਅੰਗੂਰ ਇਹਨੂੰ ਇੱਕ ਨਹੀਂ ਲੱਗਿਆ, ਡੇਢ ਸਾਲ ਹੋ ਗਿਆ
ਨਹੀਂ ਲੱਗੇ ਸੀ ਪਿਛਲੀ ਵਾਰੀ ਗੁੱਸਾ ਹੈ। ਮਿੱਟੀ ਜੀ ਪਈ ਹੋਈ, ਸਾਫ਼ ਕਰਨ ਵਾਲੀ ਸੀ।
ਹੈ।
ਹੂੰ,
ਚਲੋ ਚੱਲ ਕੇ ਘਰੇ ਫਿਰ।
ਚੱਲ ਚੱਲ, ਹੋਰ ਕੰਮ ਕਰੀਏ ਫਿਰ ਜਾ ਕੇ। ਇਹ ਵੀ ਲਾਈਟ ਥੋੜੀ ਆ ਇੱਥੇ।
ਆਪਣੇ ਲਾਈਟ ਨਹੀਂ ਜਗਦੀ ਇੱਥੇ।
ਹਾਂ, ਮੈਂ ਚਾਹ ਬਣਾ ਕੇ, ਤੁਸੀਂ ਚਾਹ ਪੀ ਲਿਓ, ਮੈਂ ਰਸੋਈ ਸਾਫ਼ ਕਰਕੇ, ਕਮਰੇ ਸਾਫ਼ ਕਰਕੇ। ਅੱਜ ਮੇਰੇ ਪੋਚੇ ਤੇ ਸਫਾਈਆਂ ਵੇਲਾ ਲੇਟ ਹੋ ਗਏ ਆਪਾਂ ਹੁਣ।
ਆਹੋ,
ਹਜੇ ਅਸੀਂ ਪੰਜ ਵਜੇ ਦੇ ਉੱਠੇ ਆ। ਹਜੇ ਅਸੀਂ ਗਾਇਸ ਪੰਜ ਵਜੇ ਦੇ ਉੱਠੇ ਆ ਤੇ ਸਾਡਾ ਮਾਹ ਵੇਲਾ ਆ ਗਿਆ ਕੰਮ ਦਾ।
ਚਾਹ ਚ ਪੂਰੀ ਉਹ ਪਾ ਦੇ ਮੈਨੂੰ।
ਕੀ ਲੈਚੀ?
ਨਹੀਂ,
ਪੰਜ ਹਜ਼ਾਰ ਰੁਪਏ ਕਿਲੋ ਆ ਲੈਚੀਆਂ।
ਮੈਂ ਚਾਹ ਨਹੀਂ ਪੀਣੀ, ਕੌਫੀ ਪੀਣੀ ਆ।
ਕਿਉਂ? ਲੈ ਤੇ ਪਹਿਲੋਂ ਦੱਸ ਦੇ, ਹੁਣ ਚਾਹ ਬਣ ਕੇ ਵਿੱਚ ਕਾਫੀ ਪਾਇਓ, ਚਾਹ ਦੇ ਵਿੱਚ ਕਾਫੀ ਮਿਕਸ ਕਰਕੇ ਪੀਓ।
ਹੈਂ?
ਠੀਕ ਆ? ਹਾਂ,
ਐ ਕਿਵੇਂ ਮਿਕਸ ਹੋ ਜੂ?
ਆਪਾਂ ਪੀਨੇ, ਮੈਂ ਵੀ ਪੀਣੀ ਪਾਉਣੀ ਆ ਕਾਫੀ ਦਾ ਪਾਊਚ ਵਿੱਚ ਪਾ ਦੇਣਾ ਚਾਹ ਦੇ। ਆਪਣਾ ਸਿਲੰਡਰ ਵੀ ਖਤਮ ਹੋਣ ਵਾਲਾ, ਨਵਾਂ ਸਿਲੰਡਰ ਲਾ ਦਿਓ ਜੋ ਖਤਮ ਹੋ ਗਿਆ।
ਹੈਂ?
ਹੂੰ, ਲੈ ਜਮਾ ਹਲਕਾ ਹੋਇਆ ਪਿਆ। ਆਈ ਬੀਬੀ, ਬੀਬੀ
ਆਪਣੇ ਆ ਕਿਹਦੀ ਕਰੀ ਜਾਂਦੀ ਅਨਬਾਕਸਿੰਗ?
ਇਹ ਕੁਲਵੀਰ ਦਾ ਨਾ
ਇਹ ਬਈਆ ਸਾਡੇ ਅੱਜ ਕੁਲਵੀਰ ਦਾ ਰਾਸ਼ਨ ਪਾਣੀ ਆਇਆ।
ਰਾਸ਼ਨ ਪਾਣੀ ਆਇਆ ਆਂਗਣਵਾੜੀ ਸੈਂਟਰ ਚੋਂ। ਬੜਾ ਚਿਰ ਹੋ ਗਿਆ ਉਹਨਾਂ ਨੇ ਕਦੇ ਭੇਜਿਆ ਭੁੱਜਿਆ ਹੀ ਨਹੀਂ, ਤੇ ਹੁਣ ਐਤਕੀ ਭੇਜਤਾ, ਪਤਾ ਨਹੀਂ
ਹੂੰ
ਤਾਂ ਕਰਾਂਗੇ ਤੂੰ ਬੀਤੇ ਕੇ ਆਪਾਂ ਡੱਬੇ ਲਿਆਵਾਂਗੇ।
ਕੀ ਚੱਕਰ। ਹਾਂ ਹਾਂ, ਬੀਤੇ ਕਿਉਂ?
ਹਾਂ, ਬੀਤੇ ਕਿਆ ਹੋ ਡੱਬੇ ਤੋਂ ਡੱਬਿਆਂ ਦੇ ਵਿੱਚ ਪਾ ਲਈ।
ਅੱਛਾ, ਚੰਗਾ
ਜ- ਆਹ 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 ਪਾ ਲਈ, ਉਹ ਪਾ ਲਈ, ਅੰਦਰੋਂ ਵੀ ਪਾ ਕੇ ਰੱਖ ਲਈ।
ਚੰਗਾ ਚੰਗਾ।
ਜਿਹਦਾ ਜੀ ਕੀਤਾ ਤਾਂ ਮੇਰਾ ਪੁੱਤ ਤੋੜ ਦੂਗਾ।
ਹਾਂ,
ਹੂੰ
ਮੇਰੀ ਗੱਲ ਸੁਣ, ਮੈਂ ਕਹਿੰਦੀ ਕੀ ਚੇਤਾ ਆਇਆ ਸੀ ਤੇਰੇ ਕੋਲ?
ਹਾਏ ਹਾਏ, ਨਹੀਂ ਖਤਮ ਹੁੰਦਾ ਪਾਣੀ। ਕਮਲਾ ਇਸ ਡਰ ਦਾ ਮਾਰਾ ਕਿ ਮੈਂ ਪਾਣੀ ਨਹੀਂ ਪੀਂਦਾ ਬੋਤਲ ਚੋਂ, ਜੇ ਬੋਤਲ ਚ ਖਤਮ ਹੋ ਗਿਆ ਮੈਂ ਵੈਨ ਚ ਕੀ ਪੀਊਂਗਾ? ਅਰੇ ਨਹੀਂ ਖਤਮ ਹੁੰਦਾ, ਬਸ ਪਾਣੀ ਪੀ ਲਿਆ ਕਰ।
ਲੈ ਤੇ ਉਹ ਛੁੱਟੀ ਹੋਣ ਤੋਂ ਪਹਿਲਾਂ ਸਾਡਾ ਭਰ ਲਿਆ ਕਰ।
ਆਹੋ, ਜਾਂ ਭਰ ਲਿਆ ਕਰ ਜਾਂ ਪੀ ਲਿਆ ਕਰ, ਨਹੀਂ ਖਤਮ ਹੀ ਨਹੀਂ ਹੁੰਦਾ, ਜਿੰਨਾ ਮਰਜ਼ੀ ਪੀ ਲੈ। ਹੈ ਛੇਤੀ ਛੁੱਟੀ ਹੋ ਜਾਂਦੀ, ਚਾਰ ਵਜੇ ਘਰੇ ਪਹੁੰਚੇ ਤੇ ਕਹਿੰਦੇ ਛੇਤੀ ਛੁੱਟੀ ਹੋ ਜਾਂਦੀ, ਸੱਤ ਵਜੇ ਲੱਗਾ ਲੇਟ ਛੁੱਟੀ ਹੁੰਦੀ ਹੈ ਬੇਟਾ।
ਛੇ ਦਿਨ ਹੀ ਲੇਟ ਕਹਿੰਦਾ ਹੋਣਾ ਵਾ, ਇਹਨੂੰ ਪਤਾ ਨਹੀਂ ਨਾ।
ਇਹ ਗੰਦਾ ਹਾਲ ਸੀ।
ਗੰਦਾ ਹੈ, ਅੱਜ ਮੈਂ ਤਾਂ ਸਫਾਈ ਨਹੀਂ ਹੋਈ, ਕੋਈ ਗੱਲ ਨਹੀਂ, ਮੈਂ ਕਰ ਕਰ ਦਿੰਨੀ ਆ ਸਾਫ ਸਫਾਈ ਅੱਜ, ਮੈਨੂੰ ਸੋਹਣਾ ਬਣਾ ਦਿੰਨੀ ਤੇਰਾ ਹਾਲ। ਸੋਹਣੀਏ ਜੇ ਕੀ ਚੀਜ਼ੀ ਲਈ ਅੱਜ? ਮੈਂ ਮੈਂ ਆਪੇ ਲਾਉਂਗੀ ਪਹਿਲੇ, ਤੂੰ ਵੀ ਲਾਉਂਗੀ। ਚੀਜ਼ੀ ਕੀ ਲਈ ਤੂੰ ਅੱਜ? ਇੱਕ ਬਿਸਕਟ, ਇੱਕ ਬਿਸਕਟ ਤੇ ਇੱਕ ਚਾਕਲੇਟ। ਠੀਕ ਹੈ। ਤੇ ਮੇਰੀ ਗੱਲ ਸੁਣ, ਬੂਟਾਂ ਦਾ ਜੀ ਹਾਲ ਕੀਤਾ ਅੱਜ ਤਾਂ ਨਹੀਂ ਦੌੜਾ ਹੋਈਆਂ? ਅੰਕਲ ਕਹਿੰਦੇ ਤੂੰ ਦੌੜ 'ਚ ਸਾਰੇ ਬੱਚਿਆਂ ਤੋਂ ਪਿੱਛੇ ਰਹਿ ਗਿਆ।
ਆਹੋ, ਘਰੇ ਤੇ ਪਾਪੇ ਨੂੰ ਵੀ ਮਗਰ ਛੱਡ ਜਾਂਦਾ ਵਾ, ਤੇ ਉੱਥੇ ਕੀ ਹੋ ਗਿਆ ਸੀਗਾ?
ਉੱਥੇ ਕਿਵੇਂ ਪਿੱਛੇ ਰਹਿ ਗਏ ਸੀ?
ਉੱਥੇ ਮੇਰੇ ਪਤਾ ਨਹੀਂ ਇਹ ਤਾਂ ਉੱਥੇ ਦਾ
ਪੈਰ ਦੁਖਦਾ ਸੀ?
ਪੈਰ ਨਹੀਂ
ਇੱਕੋ ਲਵਾ ਇੱਕੋ ਵਾਰੀ ਰੇਸ ਲਵਾਈ ਮੈਡਮ ਨੇ ਕਿ ਦੋ ਵਾਰੀ?
ਉੱਥੇ ਦਾ ਹੀ ਤਾਂ ਹੀ ਮੈਂ ਹੋਲੇ ਤੋਂ
ਅੱਛਾ ਅੱਡੀ।
ਅੱਛਾ ਚੱਲ ਕੋਈ ਨਾ, ਫੇਰ ਕੀ, ਐਕਟੀਵੇਟ ਤਾਂ ਹੁੰਦੀਆਂ ਹੀ ਰਹਿੰਦੀਆਂ ਪੁੱਤ।
ਚਲ ਕੋਈ ਨਾ, ਫਿਰ ਐਕਟੀਵਿਟੀ ਤਾਂ ਹੁੰਦਾ ਕੋਈ ਨਹੀਂ ਦੌੜ।
ਤੂੰ ਮੇਰੀ ਇਹ ਗੱਲ ਸੁਣ।
ਮੈਂ ਕਹਿੰਦੀ ਪੰਜਾਬੀ ਭੀੜ ਹੁੰਦੀ ਤਾਂ ਪਿੱਛੇ ਰਹਿ ਗਿਆ ਹਨਾ।
ਤੈਨ ਆਪਾਂ ਰੇਸਾਂ ਕੀਤੀਆਂ ਪੂਰੇ ਸਰਕਲ ਦੇ ਉਹ ਜਿੱਥੇ ਉਹ ਹੁੰਦੇ ਪੂਰੇ ਸਰਕਲ ਦੇ ਆਏ ਕਰਕੇ ਤਿੰਨ ਰਾਉਂਡ ਲਾਇਆ ਆਪਾਂ।
ਹਾਂ ਹਾਂ, ਆਏ ਨਹੀਂ ਕਰੀਦਾ ਹੁੰਦਾ ਵੀ ਅਸੀਂ ਪਿੱਛੇ ਰਹਿ ਗਏ ਜਾਂ ਅੱਗੇ ਰਹਿ ਗਏ। ਕੋਈ ਨਾ, ਪਾਰਟਿਸਿਪੇਟ ਤਾਂ ਕੀਤਾ ਸੀ ਨਾ, ਫਿਰ ਕੀ ਹੋ ਗਿਆ?
ਹਾਂ, ਜਿਹੜੇ ਅੱਗੇ ਨਿਕਲ ਗਏ ਉਹ ਵੀ ਤੇਰੇ ਦੋਸਤ ਹੀ ਆ।
ਚੱਲ ਹੱਥ ਤਾਂ ਬੱਚੇ
ਅੱਜ ਲਾਤੇ ਨਹੀਂ ਦੇ।
ਅੱਜ ਨਹੀਂ ਲੈ ਗਏ, ਉਹ ਕਿਸੇ ਕਿਸੇ ਦਿਨ ਲੈ ਕੇ ਜਾਂਦੇ ਹੁੰਦੇ ਐਕਟੀਵਿਟੀ ਵਾਸਤੇ। ਕੋਈ ਨਾ ਪੁੱਤ, ਆਏ ਨਹੀਂ ਹੁੰਦਾ।
ਹੁਣ ਪੈਂਟ ਲਾ ਦੇ।
ਪਾਰਟਿਸਿਪੇਟ ਤਾਂ ਕੀਤਾ ਹੀ ਨਾ, ਇਹੀ ਵੱਡੀ ਗੱਲ ਹੁੰਦੀ ਵੀ ਆਪਾਂ ਪਾਰਟਿਸਿਪੇਟ ਕੀਤਾ ਵਾ। ਆਏ ਨਹੀਂ ਹੁੰਦਾ ਗਾ, ਹਰ ਚੀਜ਼ 'ਚ ਜਿੱਤੀਦਾ ਵੀ ਨਹੀਂ
ਯੈਸ।
ਥੱਲੇ ਦੀ ਦੂਜੀ ਪਾਈ ਆ ਮੈਂ।
ਹੁੰਦਾ ਤੇ ਹਰ ਚੀਜ਼ 'ਚ ਹਾਰੀਦਾ ਵੀ ਨਹੀਂ ਹੁੰਦਾ। ਆ ਲਾ ਦੇ ਪਰ ਮੈਂ ਕਹਿੰਦਾ ਦੋ ਪੈਂਟਾਂ ਪਾਈਆਂ ਵੀ ਤੇਰੇ ਚੁਣੀ ਪੋਪੀ ਉੱਤੇ ਫੜ ਕੇ ਰੱਖੀ ਚੱਲਦੀ ਤੇ
ਜਦੋਂ ਛੱਡਣਾ ਹੋਇਆ ਛੱਡੂ।
ਹਾਂ
ਓਏ ਓਏ
ਬੇਟਾ ਬਹੁਤ ਅੱਛਾ ਦਿਲ ਬਣਾਇਆ ਮੇਰੇ ਪੁੱਤ ਨੇ।
ਲਓ ਬਈ, ਹੁਣ ਆਪਣੀ ਆ ਗਈ
ਮਕਰੋਨੀ ਵਿੱਚ ਮੈਗੀ
ਮੈਡੀ
ਵਿੱਚ
ਕੁੱਲ ਵੀ ਨੂੰ ਜਾਰੇ ਦਿੱਤੀ ਆ।
ਕੱਲ ਵੀ ਨਜ਼ਾਰੇ ਦੇਣੀ ਸੀ ਨਾ। ਮੇਰੇ ਪੁੱਤ ਨੇ ਕਿਹਾ ਸੀ, ਕਹਿੰਦਾ ਮੈਨੂੰ ਪਤੀਲਾ ਭਰ ਕੇ ਦੇ ਦੀ ਤੇ ਮਾੜੀ ਨੂੰ ਦੇਈ ਥੋੜੀ।
ਹਾਏ, ਕੁੱਲ ਵੀ ਮੈਨੂੰ ਥੋੜੀ ਜੀ।
ਆਵੇ ਮੈਂ ਤੇ ਪਤਾ ਤੇ ਕੱਲੀ ਮੈਗ ਮਕਰੋਨੀ ਮਕਰੋਨੀ ਵੀ ਰੱਖੀ। ਮੈਂ ਕਿਹਾ ਮੈਕਸ ਨਹੀਂ ਖਾਂਦਾ ਹੁੰਦਾ। ਆ ਵੀ ਇੱਧਰ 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 ਪਤਾ ਹੈ, ਗਰਮ ਆ, ਮੈਂ ਪਾਣੀ ਲੈਣਾ ਮੈਂ
ਮੋਨੀ ਥਾ
ਇਹਦੇ ਚ ਉਹਦਾ ਪਾ ਦੇ ਚੈਰੀ।
ਪਾਣੀ ਹੈ। ਚੈਰੀ ਨਹੀਂ ਹੁੰਦੀ, ਸੌਸ ਹੁੰਦੀ ਆ, ਉਹਨੂੰ ਸੌਸ ਕਹਿੰਦੇ ਆ। ਉਹ ਹੈ ਨਹੀਂ,
ਕੀ ਕਹਿੰਦੇ ਆ?
ਚਾਹੇ
ਖਤਮ ਆ ਆਪਣੇ ਸੌਸ। ਟਮਾਟੋ ਸੌਸ ਮੰਗਦਾ ਪੁੱਤ, ਖਤਮ ਆ।
ਨਹੀਂ, ਵਾਈਟ ਜੀ।
ਉਹ ਵਾਲੀ ਜੀ
ਉਹ ਕੀ ਆ ਫਿਰ?
ਮੈਕਚੋ।
ਜਿਹਦੀ ਮੈਡੀ ਦੇ ਉੱਪਰ ਪਾਈ ਦੀ ਹੁੰਦੀ ਆ
ਕੀ ਸੀ ਉਹਨੂੰ ਕਹਿੰਦੇ? ਉਹ ਚਿੱਟੀ ਜੀ, ਮੈਨੂੰ ਨਹੀਂ ਪਤਾ।
ਸੌਸ।
ਉਹ ਕੋਸਾ। ਹਾਂਜੀ ਗਾਇਸ, ਅਸੀਂ ਆਏ ਸੀ ਸਾਗ ਲੈਣ ਮੰਡੀ 'ਚ ਹਨਾ, ਤੇ ਕੁਲਵੀਰ ਮੇਰਾ ਸਾਗ ਤੇ ਕੁਲਵੀਰ ਵੀਰ ਗਿਆ ਹਨਾ, ਕਹਿੰਦਾ ਕਿ ਮੈਂ ਪੀਜ਼ਾ ਖਾਣਾ ਹੀ ਖਾਣਾ। ਹੁਣ ਆਪਾਂ ਇਹਨੂੰ ਪੀਜ਼ਾ ਦਵਾਉਣ ਆਏ ਆ। ਇਹਨੇ ਉਸ ਦਿਨ ਵੀ ਪੀਜ਼ਾ ਲਿਆ ਸੀ ਗਾਇਸ, ਇਸ ਮਹੀਨੇ 'ਚ ਦੋ ਵਾਰੀ ਪੀਜ਼ਾ ਲੈ ਲਿਆ ਇਹਨੇ, ਦੇਖੀ ਚੱਲਿਓ ਤੁਸੀਂ ਹੈਂ। ਤੇ ਖਾਣਾ ਵੈਸੇ ਇਹਨੇ ਹੁੰਦਾ ਨਹੀਂ, ਤੇ ਫਿਨਿਸ਼ ਕੌਣ ਕਰਦਾ? ਕੁਲਵੀਰ ਦਾ ਪਾਪਾ।
ਮਾਨਾ
ਹਾਂ, ਤੇ ਅਸੀਂ ਪੀਜ਼ਾ ਹੱਟ 'ਚ ਬੈਠੇ ਹੋਏ ਆ। ਚਲੋ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ।
ਇਹ ਵਾ ਆਪਣਾ ਆਈਡੀਆ ਦੇ ਇੱਥੇ ਆਈਡੀਆ ਦੇ।
ਚਲ ਗਾਇਸ, ਇੱਥੇ ਕੁਲਵੀਰ ਦਾ ਪੀਜ਼ਾ ਆਉਂਦੇ ਆਉਂਦੇ ਹੋ ਗਈ ਦੇਰ ਤੇ ਮੇਰੇ ਘਰ ਜਾ ਕੇ ਕੰਮ ਵੀ ਬਹੁਤ ਜ਼ਿਆਦਾ ਕਰਨ ਵਾਲੇ ਪਏ ਸੀ। ਤੇ ਕੁਲਵੀਰ ਦੇ ਪਾਪਾ ਤੇ ਕੁਲਵੀਰ ਤਾਂ ਬਸ ਹੁਣ ਖੇਡਣ ਲੱਗ ਗਏ ਆ। ਦੇਖੋ ਵੀ ਕੁਲਵੀਰ ਕਹਿੰਦਾ ਮੈਨੂੰ ਇੱਥੇ ਹੀ ਬਿਠਾਈ ਰੱਖੋ, ਤੇ ਪੀਜ਼ਾ ਵਾਲਿਆਂ ਨੇ ਪੰਜ ਮਿੰਟ ਦਾ ਕਹਿ ਕੇ ਤੇ ਵੀਹ ਮਿੰਟ ਹੋ ਗਏ ਬਿਠਾਏ ਹੋਇਆਂ ਨੂੰ। ਤੇ ਮੈਨੂੰ ਟੈਨਸ਼ਨ ਪਈ ਆ, ਮੈਂ ਘਰੇ ਜਾ ਕੇ ਰੋਟੀ ਲਾਉਣੀ ਆ, ਕੰਮ ਵੀ ਕਰਨੇ ਆ, ਆਪਦੇ ਭਾਂਡੇ ਵੀ ਸਾਫ਼ ਕਰਨ ਵਾਲੇ ਪਏ ਆ, ਕੁਲਵੀਰ ਨੂੰ ਪੜ੍ਹਾਈ ਵੀ ਕਰਾਉਣੀ ਆ। ਹੁਣ ਪੀਜ਼ਾ ਆ ਜਾਊਗਾ ਤੇ ਫਿਰ ਚੱਲਦੇ ਆ ਆਪਾਂ। ਕੁਲਵੀਰ ਤੇ ਕੁਲਵੀਰ ਦੇ ਪਾਪਾ ਤਾਂ ਬਸ ਆਪਦੀ ਮਸਤੀ ਦੇ ਵਿੱਚ ਖੇਲੀ ਜਾ ਰਹੇ ਆ। ਦੇਖੋ ਕੁਲਵੀਰ ਕੀ ਕਰਦਾ। ਕੁਲਵੀਰ, ਇਹ ਕੀ ਚੀਜ਼ ਆ? ਕੁਲਵੀਰ ਨੂੰ ਪੁੱਛਿਆ ਇਹ ਕੀ ਚੀਜ਼ ਆ, ਤੇ ਕੁਲਵੀਰ ਨੂੰ ਪਤਾ, ਕਹਿੰਦਾ ਮੰਮੀ ਇਹਦੇ 'ਚ ਵੱਡੇ ਵੱਡੇ ਗੋਲੇ ਸਿੱਟਦੇ ਹੁੰਦੇ ਫੌਜੀ। YouTube ਤੋਂ ਵੇਖ ਵੇਖ ਕੇ ਬੱਚਿਆਂ ਨੂੰ ਕਿਹੜੀ ਚੀਜ਼ ਦਾ ਨਹੀਂ ਪਤਾ, ਹਰ ਇੱਕ ਚੀਜ਼ ਬਾਰੇ ਜਾਣਕਾਰੀ ਹੁੰਦੀ ਆ। ਕੁਲਵੀਰ ਨੂੰ ਸਭ ਪਤਾ ਵਾ ਹਨਾ, ਇਹਨੂੰ ਤਾਂ ਕੁਝ ਦੱਸਣ ਦੀ ਲੋੜ ਵੀ ਨਹੀਂ ਪੈਂਦੀ, ਇਹ ਤਾਂ ਆਪ ਹੀ ਸਿੱਖ ਜਾਂਦਾ ਵਾ। ਚਲੋ YouTube ਦਾ ਇੱਕ ਫਾਇਦਾ ਤਾਂ ਹੁੰਦਾ ਹੀ ਆ, ਜੇ ਕੁਝ ਨੁਕਸਾਨ ਨੇ ਤੇ ਕੁਝ ਫਾਇਦਾ ਵੀ ਹੁੰਦਾ ਹੀ ਆ। ਸੋਸ਼ਲ ਮੀਡੀਆ ਤੋਂ ਬੱਚਾ ਹਰ ਜਾਣਕਾਰੀ ਲੈ ਲੈਂਦਾ ਹਨਾ, ਨਹੀਂ ਤਾਂ ਸਾਡੇ ਵਰਗੇ ਵੇਖਦੇ ਹੀ ਰਹਿੰਦੇ ਹੁੰਦੇ ਸੀ। ਗਾਇਸ, ਫਾਈਨਲੀ ਪੀਜ਼ਾ ਆ ਚੁੱਕਾ ਵਾ ਤੇ ਟ੍ਰੈਫਿਕ ਬਹੁਤ ਆ, ਤੇ ਕੁਲਵੀਰ ਦੇ ਪਾਪਾ ਨੇ ਆਪਣੇ ਪੀਜ਼ੇ ਦੀ ਰੂਪਰੇਖਾ ਵੀ ਵਿਗਾੜ ਦਿੱਤੀ ਹੈ। ਇਹਨੇ ਪੀਜ਼ੇ ਨੂੰ ਉਲਟਾ ਕਰਤਾ ਪਕੜਦਿਆਂ ਸਾਰ ਹੀ।